ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਜ਼ੀਰਾ ਜੀ ਨੇ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਤਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਨੂੰ ਕਿਵੇਂ ਵੇਖ ਰਹੇ ਹੋ। ਤਾਂ ਇੱਕ ਕਾਂਗਰਸ ਪਾਰਟੀ ਦੀ ਜਿਹੜੀ ਹੈ ਪਾਰਟੀ ਦੇ ਜਿਹੜੀ ਹਾਈ ਕਮਾਂਡ ਨੇ ਜਿਹੜੀ ਟਿਕਟ ਹੈ ਸਭ ਤੋਂ ਲੇਟ ਦਿੱਤੀ ਹੈ, ਕੀ ਕਾਰਨ ਰਹੇ ਜਿਹੜੇ ਸਭ ਤੋਂ ਲੇਟ ਜਿਹੜਾ ਉਮੀਦਵਾਰ ਹੈ ਹਲਕਾ ਖਡੂਰ ਸਾਹਿਬ ਨੂੰ ਜਿਹੜਾ ਕਾਂਗਰਸ ਪਾਰਟੀ ਵੱਲੋਂ ਮਿਲਦਾ, ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਬਾਬਾ ਬਕਾਲਾ ਦੇ ਵਿੱਚ ਪਹੁੰਚੇ ਹਾਂ ਔਰ ਇਹ ਜਿਹੜਾ ਪ੍ਰੋਗਰਾਮ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸੰਤੋਖ ਸਿੰਘ ਭਲਾਈਪੁਰ ਸਾਹਿਬ ਵੱਲੋਂ, ਐਮਐਲਏ ਸਾਹਿਬ ਵੱਲੋਂ ਕਰਾਇਆ ਗਿਆ ਔਰ ਇਸ ਪ੍ਰੋਗਰਾਮ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਰਾਣਾ ਗੁਰਜੀਤ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ ਰਮਨਜੀਤ ਸਿੰਘ ਸਿੱਕੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ ਭਾਰਦਵਾਜ ਸਾਹਿਬ ਤੇ ਬਾਕੀ ਸਾਰੇ ਕਾਂਗਰਸ ਦੀ ਜਿਹੜੇ ਮੈਂ ਕਹਿੰਦਾ ਕਿ ਧੜੱਲੇਦਾਰ ਟੀਮ ਜਿਹੜੀ ਆ ਉਹ ਸਾਰੀ ਇੱਥੇ ਪਹੁੰਚੀ ਆ। ਇਸ ਗੱਲ ਦਾ ਇਹ ਇਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਹੈ ਕਿ ਤੁਸੀਂ ਬੇਫਿਕਰ ਹੋ ਜਾਓ, ਅਸੀਂ ਤੁਹਾਨੂੰ ਬਾਬੇ ਬਕਾਲੇ ਚੋਂ ਲੀਡ ਦੇ ਕੇ ਭੇਜਾਂਗੇ। ਔਰ ਮੈਂ ਗੱਲ ਕਹਿੰਦਾ ਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ। ਦੋ ਹਜ਼ਾਰ ਚੌਦਾਂ ਤੋਂ ਮੇਰਾ ਪਰਿਵਾਰ ਪੰਥਕ ਸੀਟ ਹੋਣ ਕਰਕੇ, ਕਿਉਂਕਿ ਮੇਰਾ ਪੰਥਕ ਪਰਿਵਾਰ ਆ, ਮੇਰੇ ਦਾਦਾ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ, ਮੇਰੇ ਪਿਤਾ ਜੀ ਦੋ ਵਾਰ ਐਮਐਲਏ, ਇੱਕ ਵਾਰ ਮੰਤਰੀ ਰਹੇ। ਤਾਂ ਦੋ ਹਜ਼ਾਰ ਚੌਦਾਂ 'ਚ ਮੇਰੇ ਪਿਤਾ ਜੀ ਨੇ ਕਿਉਂਕਿ ਪੰਥਕ ਸੀਟ ਹੋਣ ਕਰਕੇ ਟਿਕਟ ਮੰਗੀ ਸੀ, ਪਰ ਉਦੋਂ ਨਹੀਂ ਮਿਲੀ। ਔਰ ਮੈਂ ਕਾਂਗਰਸ ਹਾਈ ਕਮਾਂਡ ਦਾ ਔਰ ਰਾਣਾ ਗੁਰਜੀਤ ਸਿੰਘ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਟਿਕਟ ਦੇ ਕੇ ਮੈਨੂੰ ਸ੍ਰੀ ਖਡੂਰ ਸਾਹਿਬ ਦੀ ਸੇਵਾ ਕਰਨ ਦਾ ਜਿਹੜਾ ਉਹ ਮੌਕਾ ਦਿੱਤਾ।
ਪਰੰਤੂ ਇੱਕ ਸਾਈਡ ਤੇ ਵਲਟੋਹਾ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਪੰਥਕ ਹਲਕਾ ਹੈ, ਕਿਉਂਕਿ ਜਿਹੜਾ ਇੱਥੇ ਖਡੂਰ ਸਾਹਿਬ ਜਿਹੜਾ ਹਲਕਾ ਪੰਥਕ ਹੈ ਤਾਂ ਅਕਾਲੀ ਦਲ ਨੂੰ ਹੀ ਜਿਹੜਾ ਸਿੱਧੇ ਤੌਰ ਤੇ ਜਿਹੜਾ ਮੰਨਿਆ ਜਾਂਦਾ, ਕੀ ਕਹਿਣਾ ਹੈ ਕਿ ਕਾਂਗਰਸ ਪਾਰਟੀ ਵੀ ਪੰਥਕ ਹਲਕੇ ਦਾ ਜਿਹੜਾ ਦਾਅਵਾ ਕਰ ਰਹੀ ਹੈ?
ਗੱਲ ਇਹ ਆ ਕਿ ਗੱਲ ਇਹ ਆ ਕਿ ਜਿਹੜਾ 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 ਅਕਾਲੀ ਦਲ ਆ, ਜਿਹੜੀ ਪੰਥਕ ਦੀ ਗੱਲ ਕਰਦੇ ਹੋ, ਮੈਨੂੰ ਅੱਜ ਤੱਕ ਦੱਸੋ ਕਿ ਕਿਸੇ ਪਬਲਿਕ ਮੈਨ ਨੂੰ ਪੁੱਛ ਲਓ, ਕਿਸੇ ਨੂੰ ਪੁੱਛੋ ਕਿ ਯਾਰ ਪੰਥਕ ਕੌਣ ਆ। ਆ ਜਦੋਂ ਦਾ ਬਾਦਲਾਂ ਦੇ ਹੱਥ 'ਚ ਰਾਜ ਆਇਆ ਉਦੋਂ ਦਾ ਜਿਹੜਾ ਹੈ ਕਿ ਪੰਥ ਦਾ ਜਿਹੜਾ ਹੈ ਕਿ ਬੇੜਾ ਗਰਕ ਕਰਨ ਵਾਲੇ ਹੀ ਨੇ।
ਕੀ ਲੱਗਦਾ ਹੈ ਕਿ ਹਾਈ ਕਮਾਂਡ ਦੇ ਵਿੱਚੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਛੱਡਦੇ ਨੇ ਕਾਂਗਰਸ ਪਾਰਟੀ ਨੂੰ, ਉਸ ਤੋਂ ਬਾਅਦ ਲੁਧਿਆਣੇ ਤੋਂ ਜਿਹੜੇ ਬਿੱਟੂ ਜੀ ਨੇ ਉਹ ਵੀ ਛੱਡਦੇ ਨੇ, ਇਸ ਤੋਂ ਬਾਅਦ ਜੇਕਰ ਗੱਲ ਕੀਤਾ ਜਾਵੇ ਤਾਂ ਕੱਲ੍ਹ ਹੀ ਜਿਹੜਾ ਗੋਲਡੀ ਜੀ ਨੇ ਉਹਨਾਂ ਨੂੰ ਤਿਆਗਿਆ ਗਿਆ, ਇਸ ਅਲਵਿਦਾ ਕਿਹਾ ਗਿਆ ਕਾਂਗਰਸ ਪਾਰਟੀ ਨੂੰ। ਕੀ ਲੱਗਦਾ ਕਿ ਹੌਲੀ ਹੌਲੀ ਹਾਈ ਕਮਾਂਡ ਜਿਹੜੀ ਹੈ ਉਹ ਗਾਹਾਂ ਨੂੰ ਵੱਧਦੀ ਜਾਂਦੀ ਹੈ, ਪਾਰਟੀ ਨੂੰ ਛੱਡ ਰਹੀ, ਕੀ ਲੱਗਦਾ ਹੈ?
ਗੱਲ ਇਹ ਹੈ ਕਿ ਜਿਹੜਾ ਦਲਵੀਰ ਗੋਲਡੀ ਉਹ ਸਾਡਾ ਭਰਾ ਹੈ, ਚਲੋ ਹੋ ਸਕਦਾ ਉਹਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ, ਪਰ ਜਿਹੜਾ ਤੁਸੀਂ ਕੈਪਟਨ ਸਾਹਿਬ ਦਾ ਨਾਂ ਲਿਆ ਕਿ ਉਹ ਪਾਰਟੀ ਛੱਡ ਕੇ ਗਏ, ਅੱਜ ਤੱਕ ਜਿੰਨੇ ਜਿੰਨੇ ਕਾਂਗਰਸ ਛੱਡੀ ਆ ਉਹਦੀ ਜ਼ਮਾਨਤ ਹੀ ਜ਼ਬਤ ਹੋਈ ਹੈ ਤੇ ਗਾਂਹ ਬਿੱਟੂ ਦਾ ਰਿਜ਼ਲਟ ਵੀ ਵੇਖ ਲਓ ਤੇ ਲੁਧਿਆਣੇ ਚੋਂ ਜ਼ਮਾਨਤ ਜ਼ਬਤ ਹੋਵੇ।
ਕੀ ਲੱਗਦਾ ਕਿ ਹਾਈ ਕਮਾਂਡ ਦੇ ਵਿੱਚ ਜਨਮਦਾਤਾ ਜਿਹੜੇ ਕੈਪਟਨ ਸਨ, ਕਿਉਂਕਿ ਕੈਪਟਨ ਨੇ ਜਿਹੜੀ ਇਸ ਪਾਰਟੀ ਨੂੰ ਜਨਮਦਾਤਾ ਦਿੱਤਾ, ਕਿਉਂਕਿ ਲੱਗਦਾ ਕਿ ਹਾਈ ਪਾਰਟੀ ਜਿਹੜੀ ਹੈ ਕਮਾਂਡ ਜਿਹੜੀ ਹੈ ਇਹ
ਜਨਮ ਜਨਮ ਜਨਮਦਾਤਾ ਆਹ ਲੋਕ ਨੇ, ਇਹ ਲੋਕ ਨੇ ਲੀਡਰ ਬਣਾਉਂਦੇ ਨੇ ਔਰ ਇਹਨਾਂ ਲੋਕਾਂ ਕਰਕੇ ਹੀ ਇਹ ਲੀਡਰ ਬਣਦੇ ਆ, ਪਰ ਇਹਨਾਂ ਨੂੰ ਹੰਕਾਰ ਹੋ ਜਾਂਦਾ ਕਿ ਸਾਡੇ ਨਾਲ ਹੀ ਸਰਕਾਰਾਂ ਨੇ, ਸਾਡੇ ਨਾਲ ਪਾਰਟੀਆਂ ਨੇ, ਪਰ ਜਦੋਂ ਦੇ ਕੈਪਟਨ ਸਾਹਿਬ ਛੱਡ ਕੇ ਗਏ, ਅੱਜ ਇਹ ਪੁੱਛ ਲਓ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਉਹਨਾਂ।
ਜੇਕਰ ਆ ਜੇਕਰ ਆਮ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ ਤਾਂ ਟਿਕਟ ਹਾਈ ਕਮਾਂਡ ਦੇ ਵਿੱਚੋਂ ਚੁਣਿੰਦੇ ਕਿਉਂ ਗਿਣੇ ਜਾਂਦੇ ਨੇ? ਆਮ ਜਨਤਾ ਨੂੰ ਟਿਕਟ ਦਾ ਕਿਉਂ ਨਹੀਂ ਐਲਾਨ ਕੀਤਾ ਜਾਂਦਾ?
ਗੱਲ ਇਹ ਆ ਕਿ ਸਾਰੇ ਆਮ ਘਰਾਂ ਦੇ ਮੁੰਡੇ ਆ। ਮੇਰੇ ਪਿਤਾ ਜੀ ਕੰਪੈਨ ਚਲਾਉਂਦੇ ਹੁੰਦੇ ਸੀ ਔਰ ਆਮ ਘਰਾਂ ਚੋਂ ਹੀ ਸਾਰੇ ਉੱਠ ਕੇ ਇੱਥੋਂ ਤੱਕ ਆਏ ਆ। ਔਰ ਜਿਹੜੇ ਦੂਜੇ ਆਮ ਵਾਲੇ ਆ, ਜਿਨ੍ਹਾਂ ਨੂੰ ਲੋਕ ਕਹਿੰਦੇ ਸੀ ਆਮ ਵਾਲੇ ਅਸੀਂ ਲਿਆਉਂਦੇ ਆ, ਉਹਨਾਂ ਨੇ ਤਾਂ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਨੂੰ ਕੋਈ ਰਕਸ਼ੇ ਵਾਲਾ ਨਹੀਂ ਮਿਲਿਆ।
ਹਰ ਇੱਕ ਸਿਆਸੀ ਪਾਰਟੀ ਜਿਹੜੀ ਹੈ ਵਿਰਾਸਤੀ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿਉਂ ਟਿਕਟਾਂ ਫਿਰ ਦਿੰਦੀਆਂ ਨੇ?
ਗੱਲ ਇਹ ਆ ਕਿ ਉਹਨੂੰ ਟਿਕਟ ਮਿਲਦੀ ਹੈ ਜਿਹੜਾ ਉਮੀਦਵਾਰ ਜਿਹੜਾ ਜਿੱਤ ਸਕਦਾ ਹੋਵੇ। ਔਰ ਹਮੇਸ਼ਾ ਇਹ ਇਲੈਕਸ਼ਨ ਜਿਹੜਾ ਮੈਂਬਰ ਪਾਰਲੀਮੈਂਟ ਦਾ ਕੋਈ ਛੋਟਾ ਇਲੈਕਸ਼ਨ ਨਹੀਂਗਾ, ਬਹੁਤ ਵੱਡਾ ਇਲੈਕਸ਼ਨ, ਔਰ ਲੋਕਾਂ ਦੀ ਮੰਗ ਹੁੰਦੀ ਆ ਕਿ ਆਹ ਉਮੀਦਵਾਰ ਸਾਨੂੰ ਦਿੱਤਾ ਜਾਵੇ ਔਰ ਲੋਕਾਂ ਦੀ ਮੰਗ ਨੂੰ ਵੇਖਦੇ ਹੋਏ ਪਾਰਟੀਆਂ ਉਮੀਦਵਾਰ।
ਕਾਂਗਰਸ ਪਾਰਟੀ ਸੱਤਾ ਦੇ ਵਿੱਚ ਸੱਤਾ ਦੇ ਵਿੱਚ ਹੋਰ ਵੀ ਚਾਰ ਪਾਰਟੀਆਂ ਨੇ, ਇੱਕ ਦਾ ਜੇ ਉਮੀਦਵਾਰ ਤਾਂ ਹੋਣਾ ਜੇ ਬਾਕੀ ਆ, ਜੋ ਆਜ਼ਾਦ ਉਮੀਦਵਾਰ ਖਲੋਣ ਦੇ ਚਾਹਵਾਨ ਹੈ। ਕੀ ਲੱਗਦਾ ਕਿਸ ਨੂੰ ਮੁੱਢਲਾ ਜਿਹੜਾ ਢੁਕਵਾਂ ਜਿਹੜਾ ਮੁਕਾਬਲਾ ਦੇਣਾ ਚਾਹੁੰਦੇ ਹੋ?
ਗੱਲ ਇਹ ਆ ਕਿ ਲੋਕਤੰਤਰ ਆ ਔਰ ਲੋਕਤੰਤਰ ਦੇ ਵਿੱਚ ਹਰ ਇੱਕ ਆਦਮੀ ਨੂੰ ਚੋਣ ਲੜਨ ਦਾ ਜਿਹੜਾ ਹੱਕ ਆ, ਔਰ ਮੈਂ ਗੱਲ ਕਹਿੰਦਾ ਹਰ ਇੱਕ ਨੂੰ ਜਿਹੜਾ, ਚਾਹੇ ਆਜ਼ਾਦ ਉਮੀਦਵਾਰ ਇੱਕ ਹੋਵੇ ਚਾਹੇ ਦਸ ਹੋਵੇ, ਹਰ ਇੱਕ ਨੂੰ ਜਿਹੜਾ ਕਿ ਆਪਣੀ ਜਿਹੜੀ ਲੜਾਈ ਲੜਨੀ ਚਾਹੀਦੀ ਹੈ ਔਰ ਵੋਟ ਜਿਹੜੀ ਆ ਉਹ ਲੋਕਾਂ ਨੇ।
ਆਸ਼ੂ ਜੀ ਬਿਲਕੁਲ, ਇਹ ਸਨ ਸਾਡੇ ਨਾਲ ਹਲਕਾ Khadur Sahib ਤੋਂ ਜ਼ੀਰਾ ਜੀ, ਜਿਹੜੇ ਕਿ ਕੁਲਬੀਰ ਸਿੰਘ ਜ਼ੀਰਾ, ਜਿਨ੍ਹਾਂ ਨੇ ਆਪਣਾ ਮਨਸ਼ਾ ਜਤਾਈ ਹੈ ਕਿ ਅਸੀਂ ਇਸ ਹਲਕੇ ਤੋਂ ਜਿਹੜੀ ਹੈ ਹਾਈ ਕਮਾਂਡ ਨੂੰ ਝੋਲੀ ਦੇ ਵਿੱਚ ਜਿਹੜੀ ਹੈ ਸੀਟ ਹੈ ਜਿਤਾ ਕੇ ਪਾਵਾਂਗੇ, ਕਿਉਂਕਿ ਹਰ ਇੱਕ ਦਾ ਕਹਿਣਾ ਹੈ ਕਿ।